ਭਗਵੰਤ ਹੈ, ਚੀਫ ਮਿਨਿਸਟਰ ਉਹ ਹੈ। ਪੰਜਾਬ ਦਾ ਬਿਲਕੁਲ ਭਗਵੰਤ ਤੋਂ ਕੌਨਫੀਡੈਂਸ ਉੱਠ ਚੁੱਕਿਆ, ਕਿਉਂਕਿ ਆਪਣੀ ਕੁਰਸੀ ਬਚਾਉਣ ਵਾਸਤੇ ਉਹਨੇ ਪੰਜਾਬ ਦੇ ਇੰਟਰਸਟ ਬਿਲਕੁਲ ਕੇਜਰੀਵਾਲ ਤੇ ਉਹਦੀ ਜਿੰਨੇ ਵੀ ਉਹਦੇ ਨਾਲ ਦੇ ਲੋਕ ਨੇ, ਉਹਨਾਂ ਦੇ ਸਾਹਮਣੇ ਗਿਰਵੀ ਪਾ ਦਿੱਤੀ।
ਕੀ ਲੱਗਦਾ ਕਿ ਵਪਾਰੀਆਂ ਦਾ ਕਤਲ ਹੋ ਰਿਹਾ ਜੀ?
ਦੇਖੋ, ਮੇਰੀ ਸੁਣ ਲਓ, ਮੈਂ ਪਾਸਟ ਐਕਸਪੀਰੀਅੰਸ ਤੋਂ ਕਹਿ ਰਿਹਾ। ਜਲੰਧਰ ਬਾਈ ਇਲੈਕਸ਼ਨ ਵੈਸਟ ਦੇ ਵਿੱਚ ਇਲੈਕਸ਼ਨ ਹੋਈ, ਬਾਈ ਇਲੈਕਸ਼ਨ ਹੋਈ। ਇੱਕ ਪਹਿਲੇ ਆਪ ਦਾ ਐਮਐਲਏ ਸੀ, ਉਹ ਭਾਜਪਾ ਚਲਾ ਗਿਆ, ਉਹਨੇ ਫਿਰ ਅਸਤੀਫਾ ਦੇ ਦਿੱਤਾ। ਬਾਈ ਇਲੈਕਸ਼ਨ ਹੋਈ, ਇੱਕ ਨਾਮੀ ਗੈਂਗਸਟਰ ਪਟਿਆਲੇ ਦੀ ਜੇਲ੍ਹ ਚੋਂ, ਜਿਹਦਾ ਮੈਨੂੰ ਹੁਣ ਨਾਂ ਯਾਦ ਨਹੀਂ, ਕਿਉਂਕਿ ਤੁਸੀਂ ਸਾਰੇ ਪ੍ਰੈਸ ਵਾਲੇ ਹੋ, ਤੁਸੀਂ ਪੰਜ ਮਿੰਟ ਦੇ ਵਿੱਚ ਆਪਣੀ ਆਪਣੀ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਦੇ ਕੋਲ ਪਤਾ ਕਰ ਸਕਦੇ ਹੋ ਕਿਹੜਾ ਗੈਂਗਸਟਰ ਸੀ ਜਿਹੜੀ ਆਪ ਲੈ ਕੇ ਆਈ, ਵਰਤਿਆ, ਉਹਦੇ ਥਰੂ ਦਹਿਸ਼ਤ ਪਾਈ ਇਲੈਕਸ਼ਨ 'ਚ। ਡੇਰਾ ਬਾਬਾ ਨਾਨਕ ਇੱਕ ਨਾਮੀ ਗੈਂਗਸਟਰ। ਗੱਲ ਇਸ ਤਰ੍ਹਾਂ ਹੈ ਕਿ ਬੀਏਸੀ ਦੀ ਮੀਟਿੰਗ ਜਿਹੜੀ ਪਹਿਲਾ ਦਿਨ ਸਾਡਾ ਸੈਸ਼ਨ ਦਾ ਸੀ, ਉਸ ਦਿਨ ਸਵੇਰੇ ਬਿਜ਼ਨਸ ਐਡਵਾਈਜ਼ਰੀ ਕਾਉਂਸਲ, ਉਹਦੇ 'ਚ ਮੀਟਿੰਗ ਹੁੰਦੀ ਹੈ, ਉਹਦੇ ਤਿੰਨ ਚਾਰ ਮੈਂਬਰਸ ਹੁੰਦੇ ਨੇ, ਦੋ ਸਰਕਾਰ ਦੇ ਹੁੰਦੇ ਨੇ, ਇੱਕ ਸਪੀਕਰ ਸਾਹਿਬ, ਦੋ ਸਰਕਾਰ ਦੇ ਮਿਨਿਸਟਰਸ, ਇੱਕ ਲੀਡਰ ਆਫ the opposition ਹੁੰਦਾ, ਇੱਕ ਅਕਾਲੀ ਦਲ ਵੱਲੋਂ ਹੁੰਦਾ, ਇੱਕ ਬੀਜੇਪੀ ਦਾ ਹੁੰਦਾ। ਉਹਦੇ ਵਿੱਚ ਮੈਂ ਇਹਨਾਂ ਨੂੰ, ਸਪੀਕਰ ਸਾਹਿਬ ਨੂੰ ਇਹ ਗੱਲ ਕਹੀ ਸੀ ਕਿ ਸਪੀਕਰ ਸਾਹਿਬ,
ਯਾਰ, ਥੋੜੇ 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 ਅਸੀਂ ਖੜੋਤੇ ਪਿੱਛੇ ਯਾਰ, ਤੁਸੀਂ ਅੱਗੇ ਲਾ ਦੇ ਕੈਮਰੇ ਬਸ।
ਜਿਹੜੇ ਪੰਜਾਬ ਦੇ ਭਖਦੇ ਮਸਲੇ ਨੇ, ਉਹਦੇ ਵਿੱਚ ਨੰਬਰ ਇੱਕ ਮਸਲਾ ਹੈ ਲਾਅ ਐਂਡ ਆਰਡਰ। ਜਿਸ ਕਿਸਮ ਦੀ ਪੰਜਾਬ ਦੇ ਵਿੱਚ ਹਰ ਰੋਜ਼ ਇੱਕ ਜਾਂ ਦੋ ਵੱਡੀਆਂ ਵਾਰਦਾਤਾਂ ਹੋ ਰਹੀਆਂ ਨੇ, ਕਤਲ ਹੋ ਰਹੇ, ਗੈਂਗਸਟਰਸ ਫਿਰੌਤੀਆਂ ਮੰਗ ਰਹੇ ਨੇ, ਗੈਂਗ ਵਾਰ ਸ਼ੁਰੂ ਹੋਈ ਹੈ, government as a mute spectator, ਜਿਸ ਤਰ੍ਹਾਂ ਬਿਲਕੁਲ ਹੀ ਹਥਿਆਰ ਸੁੱਟ ਦਈਦੇ ਨੇ, ਉਸ ਤਰ੍ਹਾਂ ਬੈਠੀ ਹੈ। ਤੇ ਅਸੀਂ ਡਿਮਾਂਡ ਕੀਤੀ ਸੀ ਕਿ ਦੋ ਦਿਨ ਇਸ ਸੈਸ਼ਨ ਨੂੰ ਐਕਸਟੈਂਡ ਕੀਤਾ ਜਾਏ। ਉਹਨਾਂ ਨੇ ਸਾਡੀ ਰਿਕੁਐਸਟ ਮੰਨੀ ਹੈ, ਬਟ ਅਜੇ ਮੈਨੂੰ ਇਹ ਨਹੀਂ ਪਤਾ, ਮੈਂ ਚਿੱਠੀ ਵੀ ਕੱਲ੍ਹ ਲਿਖੀ ਹੈ ਕਿ ਤੁਸੀਂ ਅਜੇ ਤੱਕ ਸਾਨੂੰ ਇਹ ਨਹੀਂ ਦੱਸਿਆ ਕਿ ਪਹਿਲੇ ਦਿਨ ਜਿਹੜਾ ਕੱਲ੍ਹ ਦਾ ਦਿਨ ਹੈ, ਉਹ ਤੁਸੀਂ ਲਾਅ ਐਂਡ ਆਰਡਰ ਤੇ ਪੂਰੇ ਦਿਨ ਦੀ ਡਿਸਕਸ਼ਨ ਕਰੋਗੇ, ਕਿਉਂਕਿ ਇਹ ਭਗਵੰਤ ਮਾਨ ਚੀਫ ਮਿਨਿਸਟਰ ਵੀ ਹੈ ਤੇ ਹੋਮ ਮਿਨਿਸਟਰ ਵੀ। ਨੰਬਰ ਦੋ, ਲੈਂਡ ਪੂਲਿੰਗ। ਜਿਸ ਤਰ੍ਹਾਂ ਨਰਿੰਦਰ ਮੋਦੀ ਦੀ ਸਰਕਾਰ ਨੇ ਤਿੰਨ ਕਾਲੇ ਕਾਨੂੰਨ ਲਿਆਂਦੇ ਸੀ, ਜਿਨ੍ਹਾਂ ਦੇ ਜ਼ਰੀਏ ਕੰਟਰੈਕਟ ਬੇਸਿਸ ਤੇ ਪੰਜਾਬ ਦੇ ਕਿਸਾਨਾਂ ਦੀਆਂ ਜ਼ਮੀਨਾਂ ਖੋਹਣ ਦਾ ਇੱਕ ਏਜੰਡਾ ਤੈਅ ਹੋਇਆ ਸੀ ਸਾਰੇ ਹਿੰਦੁਸਤਾਨ ਦੀ, ਮਗਰ ਵਿਸ਼ੇਸ਼ ਤੌਰ ਪੰਜਾਬ। ਅਸੀਂ ਉੱਥੇ ਇੱਕ ਸਾਲ ਮੋਰਚਾ ਲਾਈ ਰੱਖਿਆ, ਸਾਢੇ ਸੱਤ ਤੋਂ ਬਾਅਦ ਸਾਢੇ ਸੱਤ ਸੌ ਤੋਂ ਵੱਧ ਸ਼ਹਾਦਤਾਂ ਹੋਈਆਂ ਤੇ ਕਾਨੂੰਨ ਵਾਪਸ ਲੈਣੇ। ਇਹ ਹੁਣ ਕੇਜਰੀਵਾਲ ਸਾਹਿਬ ਜਿਹੜੇ, ਮੇਰਾ ਤੇ ਪਹਿਲੇ ਦਾ ਮੰਨਣਾ ਕਿ ਭਾਜਪਾ ਤੇ ਕੇਜਰੀਵਾਲ ਇੱਕ ਸਿੱਕੇ ਦੇ ਦੋ ਪਹਿਲੂ।
ਜਿਹੜੀ ਅੰਨਾ ਹਜ਼ਾਰੇ ਦੀ ਮੂਵਮੈਂਟ ਸੀ, ਉਹ ਬੇਸਿਕਲੀ ਆਰਐਸਐਸ ਸਪਾਂਸਰਡ ਮੂਵਮੈਂਟ ਸੀ, ਉਹਦੇ ਵਿੱਚੋਂ ਹੀ ਇਹਦਾ ਜਨਮ ਹੋਇਆ ਕੇਜਰੀਵਾਲ। ਕੇਜਰੀਵਾਲ ਉਸ ਸੇਮ ਏਜੰਡੇ ਨੂੰ ਉਹ ਨੈਸ਼ਨਲ ਲੈਵਲ ਤੇ ਲੈ ਕੇ ਆਇਆ ਸੀ, ਇਹ ਸੂਬੇ ਲੈਵਲ ਤੇ ਚਾਲੀ ਹਜ਼ਾਰ ਏਕੜ ਪੰਜਾਬ ਦੀ ਜ਼ਰਖੇਜ਼ ਜ਼ਮੀਨ ਜਿਹੜੀ ਉਹਨੂੰ ਇਨਡਾਇਰੈਕਟ ਢੰਗ ਦੇ ਨਾਲ ਸਾਡੇ ਕਿਸਾਨਾਂ ਕੋਲੋਂ ਖੋਹਣਾ ਚਾਹੁੰਦੇ ਨੇ। ਤਾਂ ਹੀ ਇਸ ਪਾਲਿਸੀ ਦਾ ਨਾਮ ਹੈ ਲੈਂਡ ਪੂਲਿੰਗ ਨਹੀਂ, ਲੈਂਡ ਫੂਲਿੰਗ ਪਾਲਿਸੀ ਤੇ ਤੇ ਪੰਜਾਬੀ ਅਲਾਉ ਨਹੀਂ ਕਰਦੇ। ਜਿਸ ਤਰ੍ਹਾਂ ਪੰਜਾਬੀਆਂ ਨੇ ਮੋਦੀ ਦੀ ਜਿਹੜੀ ਸਕੀਮ ਸੀ ਉਹ ਕਾਮਯਾਬ ਨਹੀਂ ਹੋਣ ਦਿੱਤੀ, ਤੇ ਕੇਜਰੀਵਾਲ ਦਾ ਵੀ ਇਹ ਜਿਹੜਾ ਪਖੰਡ ਹੈ ਅਸੀਂ ਕਾਮਯਾਬ ਨਹੀਂ ਹੋਣ। ਨੰਬਰ ਸੋ ਅੱਜ ਤੁਹਾਡੇ ਅਬੋਹਰ ਸ਼ਹਿਰ ਤੋਂ ਇੱਕ ਬਹੁਤ ਪ੍ਰਫੁੱਲਤ ਏਰੀਆ ਹੈ, ਜ਼ਮੀਨਾਂ ਬਹੁਤ ਅੱਛੀਆਂ ਨੇ, ਲੋਕ ਬਹੁਤ ਬੀਬੇ, ਬਹੁਤ ਲੰਬੇ ਅਰਸੇ ਤੋਂ ਅਸੀਂ ਇਸ ਏਰੀਏ ਨਾਲ ਸਾਡਾ ਤਾਲਮੇਲ ਹੈ। ਮੇਰੇ ਸੁਰਗਵਾਸੀ ਪਿਤਾ ਦੇ ਬਹੁਤ ਸਾਰੇ ਇੱਥੇ ਦੋਸਤ ਸਨ। ਤਕਰੀਬਨ ਸੱਤਰ ਤੋਂ ਅੱਸੀ ਸਾਲ ਦੀ ਸਾਡੀਆਂ ਮੁਲਾਕਾਤਾਂ ਤੇ ਪਿਆਰ ਇਸ ਏਰੀਏ ਨਾਲ ਹੈ। ਮੈਂ ਬਿਨਾਂ ਝਿਜਕ ਤੋਂ ਕਹਿ ਸਕਦਾ, ਇਹ ਜਿੰਨਾ ਵੀ ਏਰੀਆ, ਇਹਦੇ ਵਿੱਚ ਆਦਮੀ ਜਿਹੜੇ ਨੇ ਮੰਨੇ ਜਾਂਦੇ ਨੇ ਕਿ ਯਾਰਾਂ ਦੇ ਯਾਰ ਨੇ, ਦੋਸਤਾਂ ਦੇ ਦੋਸਤ ਨੇ, ਜ਼ੁਬਾਨ ਦੇ ਕੇ ਖਲੋਣ ਵਾਲੇ ਨੇ, ਯਾਰੀ ਪੁਗਾਉਣ ਵਾਲੇ। ਬਿਜ਼ਨਸਮੈਨ ਆਪਣਾ ਬਿਜ਼ਨਸ ਕਰ ਰਹੇ ਨੇ। ਵਰਮਾ ਸਾਹਿਬ ਦਾ ਪਰਿਵਾਰ ਸੰਘਰਸ਼ ਚੋਂ ਉੱਠਿਆ, ਛੇ ਸੌ ਤੋਂ ਵੱਧ EMPLOYEE ਨੂੰ ਕੰਮ ਦਿੱਤਾ। ਜਿਹੜਾ ਐਡਾ ਵੱਡਾ ਨਾਂ ਹੈ, ਇਹਦਾ ਅਸਰ ਨਿਰਾ ਅਬੋਹਰ ਤੇ ਨਹੀਂ, ਮਾਲਵੇ ਦੇ ਚਾਰ ਪੰਜ ਜ਼ਿਲ੍ਹਿਆਂ ਤੇ ਹੋਇਆ। ਵੱਡੇ ਵੱਡੇ ਮਸ਼ਹੂਰ ਆਦਮੀ ਇੱਥੇ ਇਹਨਾਂ ਦੀ ਇਸ ਇੰਸਟੀਟਿਊਸ਼ਨ ਨਾਲ, ਇਹਨਾਂ ਦੀ ਇਸ ਟੇਲਰਿੰਗ ਦਾ ਜਿਹੜਾ ਕੰਮ ਉਹਦੇ ਨਾਲ ਜੁੜੇ ਸੀ। ਸਪੈਸ਼ਲੀ ਅੱਜ ਮੈਂ ਆਪਣੇ ਸਾਥੀਆਂ ਨਾਲ ਦੱਸਣ ਵਾਸਤੇ ਕਿ ਕਾਂਗਰਸ ਵਰਮਾ ਸਾਹਿਬ ਨਿਰਾ ਤੁਹਾਡੇ ਨਾਲ ਤੇ ਬਾਗਲਾ ਸਾਹਿਬ ਤੁਹਾਡੇ ਨਾਲ, ਇਸ ਏਰੀਏ ਦੇ ਨਾਲ ਖੜੀ। ਤੇ ਮੇਰਾ ਇਹ ਮੰਨਣਾ ਹੈ ਕਿ ਪਹਿਲੇ ਵੀ ਪੰਜਾਬ ਦੇ ਵਿੱਚ ਜਿਹੜੇ ਪੰਦਰਾਂ ਸਾਲ ਹਾਲਾਤ ਵਿਗੜੇ ਸੀ, ਜੇ ਉਹਨਾਂ ਨੂੰ ਕਾਬੂ ਕੀਤਾ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਅਮਨ ਸ਼ਾਂਤੀ ਬਹਾਲ ਹੋਈ ਸੀ, ਜੇ ਇੱਕ ਵਾਰ ਫੇਰ ਪੰਜਾਬ ਦੇ ਵਿੱਚ ਭੰਗੜੇ ਤੇ ਗਿੱਧੇ ਪੈਣੇ ਸ਼ੁਰੂ ਹੋਏ ਸੀ, ਇਹ ਕਾਂਗਰਸ ਸਰਕਾਰ ਤੇ ਕਾਂਗਰਸ ਦੀ ਵਜ੍ਹਾ ਨਾਲ ਹੋਈ ਸੀ। ਪੰਜਾਬ ਨੂੰ ਇੱਕ ਵਾਰ ਫੇਰ ਸ਼ਾਂਤ ਕਰਨਾ, ਪੰਜਾਬ ਦਾ ਮਾਹੌਲ ਠੀਕ ਕਰਨਾ, ਵਪਾਰੀਆਂ ਵਾਸਤੇ, ਦੁਕਾਨਦਾਰਾਂ ਵਾਸਤੇ, ਪੰਜਾਬ ਦੇ ਇੰਡਸਟਰੀਲਿਸਟ ਵਾਸਤੇ, ਸਾਡੇ ਨੌਜਵਾਨ ਬੱਚਿਆਂ ਵਾਸਤੇ, ਸਾਡੇ ਸਟੂਡੈਂਟਸ ਵਾਸਤੇ, ਕਿਸਾਨ ਤੇ ਖੇਤ ਮਜ਼ਦੂਰਾਂ ਵਾਸਤੇ ਕਾਂਗਰਸ ਦੀ ਵਚਨਬੱਧ ਹੈ। ਜਿੱਦਣ ਪ੍ਰਮਾਤਮਾ ਮਿਹਰ ਕਰੇਗੀ, ਸਾਰਾ ਡੇਢ ਸਾਲ ਰਹਿ ਗਿਆ, ਪ੍ਰਮਾਤਮਾ ਮਿਹਰ ਕਰੇ ਤੇ ਪੰਜਾਬ ਦੇ ਲੋਕ ਕਿਰਪਾ ਰੱਖਣ, ਪੰਜਾਬ ਇੱਕ ਵਾਰ ਫੇਰ ਇਹ ਗੈਂਗਸਟਰਿਜ਼ਮ ਨੂੰ, ਜਿਹੜਾ ਗੈਂਗਸਟਰਸ ਦਾ ਇੱਥੇ ਰਾਜ ਚੱਲਦਾ, ਕੰਪਲੀਟਲੀ ਅਨਨੋਨ, ਕਦੀ ਪੰਜਾਬ ਦੇ ਗੁਰੂਆਂ, ਪੀਰਾਂ, ਪੈਗੰਬਰਾਂ, ਸੂਰਬੀਰਾਂ ਦੀ ਧਰਤੀ 'ਚ ਕਦੀ ਗੈਂਗਸਟਰ ਦਾ ਨਾਂ ਨਹੀਂ ਸੀ ਸੁਣਿਆ। ਗੈਂਗਸਟਰ ਦਾ ਨਾਂ ਜਿਹੜਾ ਸੀ ਛੱਤੀਸਗੜ੍ਹ, ਬਿਹਾਰ, ਯੂਪੀ ਇੱਧਰ ਚੱਲਦਾ ਹੁੰਦਾ, ਪ੍ਰਚਲਿਤ ਸੀ। ਪਹਿਲੀ ਵਾਰ ਇਹ ਵੇਖਿਆ ਤੇ ਮੇਰਾ ਇਹ ਮੰਨਣਾ ਹੈ ਸਰਕਾਰ ਤੇ ਪੁਲਿਸ ਜਿੰਨਾ ਚਿਰ ਇਹਨਾਂ ਤੇ ਡਾਇਰੈਕਟ ਜਾਂ ਇਨਡਾਇਰੈਕਟ ਇਹਨਾਂ ਨੂੰ ਅਸ਼ੀਰਵਾਦ ਨਹੀਂ ਮਿਲਦਾ, ਓਨਾ ਚਿਰ ਇਹ ਪਨਪ ਨਹੀਂ ਸਕਦਾ। ਤੋ ਇਸ ਗੱਲ ਕਾਰਨ ਅੱਜ ਤੁਸੀਂ ਵੇਖੋ ਫੋਰਨ ਲੈਂਡਸ ਤੱਕ, ਭਾਵੇਂ ਕੈਨੇਡਾ 'ਚ, ਭਾਵੇਂ ਅਮਰੀਕਾ 'ਚ ਵੇਖੋ, ਆਸਟ੍ਰੇਲੀਆ ਤੱਕ ਵੇਖੋ, ਜਿਹੜੇ ਸਾਡੇ ਨੌਜਵਾਨ ਬੱਚੇ ਇੱਥੋਂ ਜ਼ਮੀਨਾਂ ਵੇਚ ਕੇ ਚਲੇ ਗਏ ਨੇ, ਬਾਹਰ ਜਾ ਕੇ ਕਾਰੋਬਾਰ ਚੰਗਾ ਸ਼ੁਰੂ ਕਰ ਲਿਆ, ਉਹਨਾਂ ਦੇ ਪੇਰੈਂਟਸ ਨੂੰ ਤੇ ਉਹਨਾਂ ਨੂੰ ਹੁਣ ਬਾਹਰਲੇ ਦੇਸ਼ਾਂ 'ਚ ਵੀ ਫਿਰੌਤੀਆਂ ਦੀਆਂ ਚਿੱਠੀਆਂ ਆ ਰਹੀਆਂ ਤੇ ਇੱਥੇ ਵੀ ਆ। ਵਰਮਾ ਸਾਹਿਬ ਸ਼ਿਕਾਰ ਹੋਏ। ਮੈਂ ਮੰਗ ਕੀਤੀ ਹੈ, ਅਸੀਂ ਵਿਧਾਨ ਸਭਾ 'ਚ ਵੀ ਕਰਾਂਗੇ ਕਿ ਮਾਨ ਸਾਹਿਬ ਜਿਹੜੇ ਰੀਅਲ ਕਿਲਰਸ ਨੇ ਸਿੱਧੂ ਮੂਸੇਵਾਲੇ ਦੇ, ਜਿਹੜੇ ਰੀਅਲ ਕਿਲਰਸ ਨੇ ਵਰਮਾ ਸਾਹਿਬ ਦੇ, ਉਹਨਾਂ ਨੂੰ ਕਟਹਿਰੇ ਵਿੱਚ ਲੈ ਕੇ ਆਓ। ਉਹਦੇ ਵਾਸਤੇ ਜ਼ਰੂਰੀ ਹੈ ਕਿ ਪੰਜਾਬ ਦੇ ਕਿਸੇ ਸਿਟਿੰਗ ਹਾਈ ਕੋਰਟ ਜੱਜ ਦੀ ਜੁਡੀਸ਼ੀਅਲ ਕਮਿਸ਼ਨ ਬੈਠੇ ਇਸ ਗੱਲ ਤੇ। ਇਹ ਜਿਹੜਾ ਐਕਟ ਹੋਇਆ ਇਹ ਕਿਸ ਤਰ੍ਹਾਂ ਹੋਇਆ, ਇਸ ਐਕਟ ਤੋਂ ਬਾਅਦ ਕਈ ਕੁਝ ਹੋਇਆ ਜਿਹਦੇ ਨਾਲ ਪੰਜਾਬ ਪੁਲਿਸ ਤੇ ਪਹਿਲੇ ਲੋਕਾਂ ਨੂੰ ਤਸੱਲੀ ਹੈ, ਹੋਰ ਵੀ ਇਹਨਾਂ ਦਾ ਅਕਸ ਡਿੱਗਾ। ਹੋਮ ਮਿਨਿਸਟਰ ਭਗਵੰਤ ਹੈ, ਚੀਫ ਮਿਨਿਸਟਰ ਉਹ ਹੈ, ਪੰਜਾਬ ਦਾ ਬਿਲਕੁਲ ਭਗਵੰਤ ਤੋਂ ਕੌਨਫੀਡੈਂਸ ਉੱਠ ਚੁੱਕਿਆ, ਕਿਉਂਕਿ ਆਪਣੀ ਕੁਰਸੀ ਬਚਾਉਣ ਵਾਸਤੇ ਉਹਨੇ ਪੰਜਾਬ ਦੇ ਇੰਟਰਸਟ ਬਿਲਕੁਲ ਕੇਜਰੀਵਾਲ ਤੇ ਉਹਦੀ ਜਿੰਨੇ ਵੀ ਉਹਦੇ ਨਾਲ ਦੇ ਲੋਕ ਨੇ ਉਹਨਾਂ ਦੇ ਸਾਹਮਣੇ ਗਿਰਵੀ ਪਾ ਦਿੱਤੀ। ਸੋ
ਪੰਜਾਬ ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਗੈਂਗਸਟਰ ਦੇ ਖਿਲਾਫ ਹੈ।
ਇੱਕ ਇੱਕ ਮਿੰਟ, ਪਹਿਲੇ ਪਹਿਲੇ ਮੇਰੀ ਗੱਲ ਇੱਕ ਸੁਣੋ। ਸੋ ਇਸ ਗੱਲ ਕਾਰਨ ਮੈਂ ਇੱਥੇ ਆਇਆ। ਹੁਣ ਜੇ ਤੁਹਾਡੇ ਚੋਂ ਕੋਈ ਸਵਾਲ ਕਰਨਾ ਚਾਹੇ ਤੇ ਵਨ ਬਾਈ ਵਨ ਕਰੋ।
ਪੰਜਾਬ ਸਰਕਾਰ ਕਹਿੰਦੀ ਹੈ ਕਿ ਅਸੀਂ ਗੈਂਗਸਟਰ ਦੇ ਖਿਲਾਫ ਹੈ, ਅਸੀਂ ਵਪਾਰੀਆਂ ਦੇ ਨਾਲ ਹੈ। ਕੀ ਲੱਗਦਾ ਕਿ ਵਪਾਰੀਆਂ ਦਾ ਕਤਲ ਹੋ ਰਿਹਾ ਜੀ?
ਦੇਖੋ ਮੇਰੀ ਸੁਣ ਲਓ, ਮੈਂ ਪਾਸਟ ਐਕਸਪੀਰੀਅੰਸ ਤੋਂ ਕਹਿ ਰਿਹਾ। ਜਲੰਧਰ ਬਾਈ ਇਲੈਕਸ਼ਨ ਵੈਸਟ ਦੇ ਵਿੱਚ ਇਲੈਕਸ਼ਨ ਹੋਈ, ਬਾਈ ਇਲੈਕਸ਼ਨ ਹੋਈ। ਇੱਕ ਪਹਿਲੇ ਆਪ ਦਾ ਐਮਐਲਏ ਸੀ, ਉਹ ਭਾਜਪਾ ਚਲਾ ਗਿਆ, ਉਹਨੇ ਫਿਰ ਅਸਤੀਫਾ ਦੇ ਦਿੱਤਾ। ਬਾਈ ਇਲੈਕਸ਼ਨ ਹੋਈ, ਇੱਕ ਨਾਮੀ ਗੈਂਗਸਟਰ ਪਟਿਆਲੇ ਦੀ ਜੇਲ੍ਹ ਚੋਂ, ਜਿਹਦਾ ਮੈਨੂੰ ਹੁਣ ਨਾਂ ਯਾਦ ਨਹੀਂ, ਕਿਉਂਕਿ ਤੁਸੀਂ ਸਾਰੇ ਪ੍ਰੈਸ ਵਾਲੇ ਹੋ, ਤੁਸੀਂ ਪੰਜ ਮਿੰਟ ਦੇ ਵਿੱਚ ਆਪਣੀ ਆਪਣੀ ਤੁਹਾਡੀ ਜਿਹੜੀ ਆਰਗੇਨਾਈਜੇਸ਼ਨ ਹੈ ਉਹਦੇ ਕੋਲ ਪਤਾ ਕਰ ਸਕਦੇ ਹੋ ਕਿਹੜਾ ਗੈਂਗਸਟਰ ਸੀ ਜਿਹੜੀ ਆਪ ਲੈ ਕੇ ਆਈ, ਵਰਤਿਆ, ਉਹਦੇ ਥਰੂ ਦਹਿਸ਼ਤ ਪਾਈ, ਇਲੈਕਸ਼ਨ 'ਚ। ਡੇਰਾ ਬਾਬਾ ਨਾਨਕ ਇੱਕ ਨਾਮੀ ਗੈਂਗਸਟਰ ਤੇ ਸਾਰੇ ਪਰਿਵਾਰ ਦਾ ਇਸਤੇਮਾਲ ਕੀਤਾ, ਇਸਤੇਮਾਲ ਕਰਕੇ ਉਹ ਇਲੈਕਸ਼ਨ ਜਿੱਤ। ਇਸ ਤੋਂ ਪਹਿਲੇ ਬਹੁਤ ਸਾਰੇ ਨਾਮੀ ਗੈਂਗਸਟਰ ਜਿਹੜੇ, ਇਹ ਗੱਲ ਹਾਈ ਕੋਰਟ ਦੇ ਸਾਹਮਣੇ ਸਾਬਤ ਹੋ ਚੁੱਕੀ ਹੈ ਤੇ ਇਸੇ ਸਰਕਾਰ ਦੇ ਇੱਕ ਡੀਜੀਪੀ ਨੇ ਲਫਾਫਾ ਬੰਦ ਕਰਕੇ ਆਨਰੇਬਲ ਹਾਈ ਕੋਰਟ ਨੂੰ ਦਿੱਤਾ ਹੈ ਕਿ ਜਿਹੜੀ ਉਹ ਇੰਟਰਵਿਊ ਇੱਕ ਬੜੇ ਨਾਮਾਵਰ ਗੈਂਗਸਟਰ ਨਾਲ ਹੋਈ ਹੈ, ਉਸ ਗੈਂਗਸਟਰ ਦੀ ਇੰਟਰਵਿਊ ਜਿਹੜੀ ਹੈ ਬਕਾਇਦਾ ਤੌਰ ਏਜੀਟੀਐਫ ਦਾ ਹੀ ਇੱਕ ਅਫਸਰ ਉਸ ਆਦਮੀ ਨੂੰ, ਗੈਂਗਸਟਰ ਨੂੰ ਮੋਹਾਲੀ ਦੀ ਤਰੀਕ ਤੋਂ ਲੈ ਕੇ ਜਾਂਦਾ ਹੈ ਸੀਆਈਏ ਖਰੜ ਦੇ ਵਿੱਚ, ਆਪਣਾ ਟੈਲੀਫੋਨ ਉਹਨੂੰ ਫੜਾਉਂਦਾ ਤੇ ਸਵਾ ਘੰਟੇ ਦੀ ਇੱਕ ਨੈਸ਼ਨਲ ਟੀਵੀ ਚੈਨਲ ਨਾਲ ਇੰਟਰਵਿਊ ਕਰਾਉਂਦਾ। ਤੇ ਇਸ ਤੋਂ ਬਾਅਦ ਤੁਸੀਂ ਮੈਨੂੰ ਦੱਸੋ, ਤੇ ਆਂਦੀਆਂ ਇਲੈਕਸ਼ਨਾਂ ਦੇ ਵਿੱਚ ਅਜੇ ਕਈ ਜਗ੍ਹਾ ਹੋਰ ਬਾਈ ਇਲੈਕਸ਼ਨਸ ਆਣੀਆਂ ਨੇ, ਉੱਥੇ ਵੀ ਚੰਗੀ ਤਰ੍ਹਾਂ ਪੜਤੋਲ ਕਰ ਲਓ। ਇਹ ਬਕਾਇਦਾ ਤੌਰ ਜਿੰਨਾ ਵੀ ਮਾੜਾ ਅਨਸਰ ਹੈ ਪੰਜਾਬ ਦੇ, ਉਹਨਾਂ ਨੂੰ ਭਗਵੰਤ ਮਾਨ ਦੀ ਸਰਕਾਰ ਤੇ ਇਹਨਾਂ ਦੀ ਪੁਲਿਸ ਜਿਹੜੀ ਹੈ ਡਾਇਰੈਕਟ ਇਨਡਾਇਰੈਕਟ ਢੰਗ ਨਾਲ ਪ੍ਰੋਟੈਕਸ਼ਨ ਦੇ ਰਹੀ ਹੈ। ਇਸੇ ਗੱਲ ਕਾਰਨ ਅੱਜ ਕੋਈ ਵੀ ਆਦਮੀ ਪੰਜਾਬ ਦੇ ਵਿੱਚ ਨਾ ਆਪਣੇ ਆਪ ਨੂੰ, ਨਾ ਆਪਣੇ ਪਰਿਵਾਰ ਨੂੰ, ਨਾ ਆਪਣੇ ਬੱਚਿਆਂ ਨੂੰ, ਨਾ ਆਪਣੇ ਕਾਰੋਬਾਰ ਨੂੰ, ਨਾ ਆਪਣੀ ਪ੍ਰਾਪਰਟੀ ਨੂੰ ਸੇਫ ਸਮਝ।